ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਪੁਨ ਚਾਨਨ ਕੋ ਸੋਖਿਆ, ਚੁਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜੀਆਂ ਕਰੇ ਇਕੱਠੇ, ਏਕ ਰਤੀ ਲੈ ਪਾਏ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੇ ਆਤਮ ਰਾਉ। ਬਿਨ ਤੇਲ ਦੀਵਾ ਕਿਉ ਜਲੇ, ਕਰ ਚਾਨਨ ਸਾਹਿਬ ਤਉ ਮਿਲੇ। ਪੋਥੀ ਪੁਰਾਣ ਕਮਾਈਏ, ਭਉ ਵੱਟੀ ਇਤ ਤਨ ਪਾਈਏ। ਸੱਚ ਬੂਝਣ ਆਨ ਜਲਾਈਏ। ਇਹ ਤੇਲ ਦੀਵਾ ਇਉਂ ਜਲੇ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਟੋਟੇ ਕੋ ਬੇਗ ਧਾਇਆ। ਸਸਤ ਵਖਰ ਤੂੰ ਘਿੰਨੇ ਨਾਹੀ, ਪਾਪੀ ਬਾਂਦਾ ਰਿਣ ਆਇਆ। ਅੱਜ ਦੇ ਪਾਵਨ ਬਚਨ ਗੁਰੂ ਅਰਜਨ ਦੇਵ ਪਿਤਾ ਜੀ ਦੇ ਨੇ ਉਦਮ ਅਤੇ ਆਲਸ ਦੇ ਸੰਬੰਧ ਦੇ ਅੰਦਰ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜੇ ਇੰਜ ਕਹਿ ਦਈਏ ਨਾ, ਕੋਈ ਵੀ ਐਸਾ ਟੌਪਿਕ, ਕੋਈ ਵੀ ਐਸਾ ਵਿਸ਼ਾ ਨਹੀਂ ਜਿਸ ਦੇ ਬਾਰੇ ਕੋਈ ਗੱਲ ਨਾ ਕੀਤੀ ਗਈ ਹੋਈ ਹੋਵੇ। ਖਾਣ ਬਾਰੇ, ਪੀਣ ਬਾਰੇ, ਪਹਿਰਨ ਬਾਰੇ, ਵੇਖਣ ਬਾਰੇ, ਸੁਣਨ ਬਾਰੇ, ਚੱਲਣ ਬਾਰੇ, ਕਰਨ ਬਾਰੇ, ਹਰ ਚੀਜ਼ ਦੇ ਬਾਰੇ ਦੱਸਣਾ ਕੀਤਾ ਪਾਵਨ ਗੁਰਬਾਣੀ ਦੇ ਅੰਦਰ। ਥੋੜੀ ਜਿਹੀ ਆਪਾਂ ਅੱਜ ਦੀਵਾਲੀ ਦੇ ਸੰਬੰਧ ਵਿੱਚ ਵੀ ਵਿਚਾਰਾ ਕਰਾਂਗੇ। ਕੱਲ ਬੰਦੀ ਛੋੜ ਦਿਵਸ ਹੈ, ਉਸ ਦੇ ਸੰਬੰਧ ਦੇ ਵਿੱਚ ਕੱਲ ਸਾਰੀ ਵਿਚਾਰ ਹੋਵੇਗੀ। ਅੱਜ ਨਾਲ ਹੀ ਆਪਾਂ ਜਿਹੜਾ ਇਹ ਆਲਸ ਤੋਂ ਉਦਮ ਤੱਕ, ਵੀ ਆਲਸ ਕੀਤਿਆਂ ਮਨੁੱਖ ਨੂੰ ਕੀ ਮਿਲਿਆ ਤੇ ਉਦਮ ਕੀਤਿਆਂ ਮਨੁੱਖ ਨੂੰ ਕੀ ਮਿਲਿਆ, ਇਹਦੇ ਪਰਥਾਏ ਜੋ ਗੁਰਬਾਣੀ ਦੇ ਪਾਵਨ ਵਾਕ ਨੇ ਆਪਾਂ ਉਹਨਾਂ ਦੇ ਰਾਹੀਂ ਸਮਝਣ ਦਾ ਯਤਨ ਕਰਾਂਗੇ। ਆਓ ਪਹਿਲਾਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮਨੁੱਖ ਆਲਸੀ ਹੈ, ਆਲਸੀ ਮਨੁੱਖ ਤੇ ਨਾ ਆਪਣੇ ਪਰਿਵਾਰ ਦੇ ਬਾਰੇ ਕੁਝ ਸੋਚਦਾ ਪਿਆ ਆ, ਨਾ ਆਪਣੇ ਬਾਰੇ, ਕਿਉਂਕਿ ਸਮਾਂ ਜਿਉਂ-ਜਿਉਂ ਨਿਕਲਦਾ ਜਾਂਦਾ ਪਿਆ ਆ ਮਨੁੱਖ ਦੇ ਹੱਥੋਂ, ਉਹ ਸਮਾਂ ਵਾਪਸ ਨਹੀਂ ਆਣਾ। ਤੇ ਮਨੁੱਖ ਦੇ ਪਾਸ ਫਿਰ ਕੇਵਲ ਤੇ ਕੇਵਲ ਪਛਤਾਵੇ ਤੋਂ ਸਿਵਾਏ ਕੁਝ ਨਹੀਂ ਰਹਿ ਜਾਂਦਾ, ਮੈਂ ਉਦੋਂ ਸਮਾਂ ਵੀ ਹਾਜ਼ਰ ਲਿਆ। ਕਿਉਂਕਿ ਦੇਖੋ ਜਿਉਂ-ਜਿਉਂ ਦਿਨ ਅਤੇ ਰਾਤ ਪੈਂਦੇ ਜਾ ਰਹੇ ਨੇ, ਵੇਖੋ ਸਮਾਂ ਤੇ ਨਿਕਲਦਾ ਜਾ ਰਿਹਾ, ਬੜੀ ਤੇਜ਼ੀ ਦੇ ਨਾਲ ਨਿਕਲਦਾ ਜਾ ਰਿਹਾ, ਸਮਾਂ ਹੱਥ ਵਿੱਚ ਨਹੀਂ ਆਉਂਦਾ। ਰੈਨ ਗਈ ਮਤ ਦਿਨ ਪੀ ਜਾਏ, ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੇ। ਆਪਾਂ ਬਾਰ-ਬਾਰ ਦੇਖੋ, ਸਾਰੇ ਗ੍ਰਸਤੀ ਹੋਣ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਵੇਖੋ ਬਾਰ-ਬਾਰ ਕਹਿੰਦੇ ਬੱਚਿਓ ਪੜ੍ਹ ਲਓ, ਬੱਚਿਓ ਕੁਝ ਕਰ ਲਵੋ, ਮਗਰੋਂ ਪਛਤਾਣਾ ਨਾ ਪਵੇ। ਦੁਨੀਆ ਦੇ ਵਿੱਚ ਕੋਈ ਵੀ ਐਸਾ ਰਿਸ਼ਤਾ ਨਹੀਂ ਇਹ ਮਾਤਾ ਪਿਤਾ ਹੀ ਨੇ ਜਿਹੜੇ ਆਪਣੇ ਬੱਚੇ ਨੂੰ ਆਪਣੇ ਤੋਂ ਵੀ ਅੱਗੇ ਦੇਖਣਾ ਚਾਹੁੰਦੇ ਨੇ। ਹੋਰ ਭਾਵੇਂ ਸਮਾਜ ਦੇ ਵਿੱਚ ਕੋਈ ਰਿਸ਼ਤਾ ਕਿਸੇ ਨੂੰ ਅੱਗੇ ਲੰਘਦਾ ਹੋਇਆ ਨਾ ਵੇਖਣਾ ਚਾਹੁੰਦਾ ਹੋਵੇ, ਪਰ ਮਾਤਾ ਪਿਤਾ ਦਾ ਰਿਸ਼ਤਾ ਇਹੋ ਜਿਹਾ ਆਪਣੇ ਬੱਚੇ ਨੂੰ ਆਪਣੇ ਤੋਂ ਅੱਗੇ ਦੇਖਣਾ ਚਾਹੁੰਦੇ ਨੇ। ਤੇ ਬਿਲਕੁਲ ਗੁਰੂ ਪਿਤਾ ਜੀ ਵੀ ਐਸੇ ਨੇ ਸਾਡੇ ਜੀ, ਕਿਉਂਕਿ ਸਮਾਜ ਦੇ ਵਿੱਚ ਜਿਸ ਆਪਾਂ ਵਿਚਰਦੇ ਹਾਂ ਨਾ, ਆਲਾ ਦੁਆਲਾ ਜਿੰਨਾ ਵੀ ਰਿਸ਼ਤੇਦਾਰੀ, ਜਿੰਨਾ ਵੀ ਆਪਾਂ ਜਿਸ ਦੇ ਵਿੱਚ ਵਿਚਰਦੇ ਹਾਂ, ਉਹਨੂੰ ਸਮਾਜ ਕਿਹਾ ਜਾਂਦਾ ਹੈ। ਸਮਾਜ ਦੇ ਵਿੱਚ ਵਿਚਰਦੇ ਹਾਂ ਆਪਾਂ ਨੂੰ ਦੇਖੋ ਆਲਸੀ ਮਨੁੱਖ ਦੇ ਜੀਵਨ ਵੀ ਪਤਾ ਚੱਲਦਾ ਹੈ ਵੀ ਇਹਨਾਂ ਨੇ ਆਲਸੀ ਬਣੇ ਰਹੇ, ਇਹ ਬੜਾ ਕੁਝ ਕਰ ਸਕਦੇ ਸੀ, ਪਰ ਇਹਨਾਂ ਦੇ ਆਲਸ ਕਰਕੇ ਇਹ ਤਰੱਕੀ ਨਹੀਂ ਕਰ ਸਕੇ। ਤੇ ਜਿਨ੍ਹਾਂ ਨੇ ਉਦਮ ਕੀਤਾ ਦੇਖ ਲਓ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਪਹੁੰਚ ਗਏ। ਪਰ ਗੁਰੂ ਪਿਤਾ ਜੀ ਤੇ ਪਾਵਨ ਬਾਣੀ ਵਿੱਚ ਇੰਨਾ ਵੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਜੇ ਆਲਸ ਵੀ ਹੈ ਨਾ, ਨਹੀਂ ਆਲਸ ਸਾਡੇ ਗਲੋਂ ਲੱਥਦਾ ਜਾਂ ਨਹੀਂ ਇਹਦੇ ਤੋਂ ਸਾਡਾ ਖਹਿੜਾ ਨਹੀਂ ਛੁੱਟਦਾ ਜਾਂ ਮੇਰੇ ਕੋਲ ਹੋ ਨਹੀਂ ਪਾ ਰਿਹਾ ਕੁਝ ਵੀ, ਮੈਂ ਕਰਨਾ ਬੜਾ ਚਾਹੁੰਦਾ ਹਾਂ, ਪਤਾ ਨਹੀਂ ਕੀ ਹੋ ਜਾਂਦਾ ਹੈ।
ਗੁਰੂ ਪਾਤਸ਼ਾਹ ਕਹਿੰਦੇ ਹਰ ਕੰਮ ਦੇ ਲਈ ਤੂੰ ਬੇਨਤੀ ਵੀ ਕਰ ਸਕਦਾ ਹੈ, ਅਰਦਾਸ ਵੀ ਕਰ ਸਕਦਾ, ਆਲਸ ਨੂੰ ਦੂਰ ਕਰਨ ਦੇ ਲਈ ਵੀ ਅਰਦਾਸ ਹੈ। ਜਦੋਂ ਅਸੀਂ ਅੱਜ ਤੱਕ ਇਹ ਪਾਵਨ ਬਚਨ ਹੀ ਨਹੀਂ ਸਰਵਣ ਕੀਤੇ ਤੇ ਆਪਾਂ ਕਹਾਂਗੇ ਹੈ ਆਲਸ ਨੂੰ ਖਤਮ ਕਰਨ ਦੇ ਲਈ ਵੀ ਅਰਦਾਸ ਹੈ। ਬਾਣੀ ਦੇ ਵਿੱਚ ਬਚਨ ਆਉਂਦੇ ਜੀ, ਵੰਜ ਮੇਰੇ ਆਲਸਾ, ਵੰਜ ਦਾ ਭਾਵ ਨਾਸ਼ ਹੋ ਜਾਵਣ। ਆ ਮੇਰੇ ਅੰਦਰ ਆਲਸ ਜਿਹੜਾ ਹੈ ਨਾ, ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ। ਕਹਿੰਦੇ ਮੈਂ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ, ਜਿਹਨੇ ਮੈਨੂੰ ਇਹ ਸਰੀਰ ਦਿੱਤਾ ਹੈ, ਜਿਹਨੇ ਮੈਨੂੰ ਇਹ ਸਭ ਕੁਝ ਦਿੱਤਾ ਆ, ਮੈਂ ਫਿਰ ਉਹਦੇ ਅੱਗੇ ਅਰਦਾਸ ਬੇਨਤੀ ਕਰਦਾ ਵੀ ਮਾਲਕ ਜੀ ਮੇਰੇ ਅੰਦਰੋਂ ਇਹ ਆਲਸ ਦੂਰ ਕਰੋ। ਗੁਰਬਾਣੀ ਦੇ ਅੰਦਰ ਮਨਮੁਖ ਤੇ ਗੁਰਮੁਖ ਦੀਆਂ ਬਾਤਾਂ ਸਾਰੀਆਂ ਨੇ ਜੀ। ਜੇ ਇੰਜ ਕਹਿ ਦੇ ਵੀ ਮਨਮੁਖ ਤੋਂ ਗੁਰਮੁਖ ਕਿਸ ਤਰ੍ਹਾਂ ਬਣਿਆ ਜਾਣਾ ਹੈ, ਆਲਸੀ ਤੋਂ ਉਦਮੀ ਕਿਸ ਤਰ੍ਹਾਂ ਬਣਿਆ ਜਾਣਾ ਹੈ, ਸਾਰੀ ਪਾਵਨ ਬਾਣੀ ਦੇ ਅੰਦਰ ਇਹੋ ਹੀ ਬਾਤਾਂ ਨੇ, ਮਨਮੁਖ ਤੋਂ ਗੁਰਮੁਖ, ਕਿਉਂਕਿ ਮਨਮੁਖ ਆਲਸੀ ਹੈ, ਗੁਰਮੁਖ ਉਦਮੀ ਹੈ। ਮਨਮੁਖ ਕੋ ਆਲਸ ਘਣੋ ਫਾਥੇ ਉਜਾੜੀ। ਕਹਿੰਦੇ ਫਸਿਆ ਪਿਆ ਜੀ, ਮਨ ਉਜਾੜ ਹੀ ਪਈ ਹੋਈ, ਜਿੱਥੇ ਆਲਸ ਹੋਵੇ ਉੱਥੇ ਤੇ ਉਜਾੜ ਹੀ ਪੈਣੀ, ਉੱਥੇ ਉਦਮ ਦੇ ਵਿੱਚ ਤੇ ਵੇਖੋ ਬੜੇ ਬੜੇ ਕਈ ਐਸੇ ਨੇ ਜਿਹੜੇ ਉਦਮ ਕਰਦੇ ਨੇ, ਇੰਨਾ ਕੁਝ ਬਣਾ ਕੇ, ਇੰਨਾ ਕੁਝ ਵੇਖੋ ਸਭ ਕੁਝ ਦੀ ਸੰਭਾਲ ਵੀ ਕਰਦੇ ਨੇ। ਪਰ ਦਾਤਾ ਜੀ ਕਹਿੰਦੇ ਨੇ ਜਿਹੜੇ ਮਨਮੁਖ ਨੇ ਉਹ ਆਲਸੀ ਨੇ। ਹਾਂ, ਆਲਸੀ ਮਨੁੱਖ ਜਿਹੜਾ ਉਹਦੇ ਅੰਦਰ ਜਦੋਂ ਵਿਚਾਰ ਸੋਚ ਹੀ ਇਹੋ ਜਿਹੀਆਂ ਗਲਤ ਆਈਆਂ ਪਈਆਂ ਨੇ, ਉਹਨੂੰ ਹੁਣੇ ਕਹਿ ਦਿਓ ਚੰਗੇ ਪਾਸੇ ਤੂੰ ਚੱਲ, ਉਹ ਚੰਗੇ ਪਾਸੇ ਨਹੀਂ ਤੁਰ ਸਕਦਾ। ਉਹਨੂੰ ਹੁਣੇ ਕਹਿ ਦਿਓ ਤੂੰ ਬੁਰਾ ਕੰਮ ਕਰ, ਬੜੀ ਜਲਦੀ ਉੱਠੇਗਾ। ਬੁਰੇ ਕੰਮ ਕੋ ਊਠ ਖਲੋਇਆ, ਜਿਹਨੂੰ ਕਹਿ ਦਈਏ ਉਦਮ ਕਰ, ਚੰਗੇ ਪਾਸੇ ਜੁੜ। ਨਾਮ ਕੀ ਬੇਲਾ ਪੈ ਪੈ ਸੋਇਆ, ਅਵਸਰ ਆਪਣਾ ਬੁੱਝੇ ਨਾ ਇਆਨਾ। ਕਹਿੰਦੇ ਮਨੁੱਖ ਆਪਣੇ ਅਵਸਰ ਨੂੰ ਬੁੱਝਦਾ ਹੀ ਨਹੀਂ ਪਿਆ, ਮਨੁੱਖਾ ਜਨਮ ਦਾ ਅਵਸਰ ਮਿਲਿਆ ਕਿਸ ਕੰਮ ਦੇ ਲਈ ਹੈ। ਦੇਖੋ ਜਦੋਂ ਵੀ ਆ ਦੀਵਾਲੀ ਆਉਂਦੀ ਹੈ, ਜ਼ਿਆਦਾਤਰ ਘਰਾਂ ਦੇ ਅੰਦਰ ਵੇਖੋ ਆਪਾਂ ਕਹਿੰਦੇ ਚਲੋ ਇਸੇ ਬਹਾਨੇ ਸਫਾਈ ਹੋ ਜਾਂਦੀ ਹੈ, ਚਲੋ ਸਾਰੇ ਹੀ ਆਪਾਂ ਕੋਈ ਨਾ ਕੋਈ ਜਾਂ ਘਰ ਦੇ ਵਿੱਚੋਂ ਵੇਖੋ ਜਿਹੜੀਆਂ ਚੀਜ਼ਾਂ ਆਪਾਂ ਨੂੰ ਤੰਗ ਕਰਦੀਆਂ ਨੇ, ਕੋਈ ਵੀ ਆਪਾਂ ਕੋਈ ਘਰ ਵਿੱਚ ਰੱਖੀ ਹੋਈ ਹੋਵੇ, ਕੋਈ ਵੀ ਚੀਜ਼ਾਂ ਬਾਰ-ਬਾਰ ਰਿਪੇਅਰ ਮੰਗ ਰਹੀ ਹੋਵੇ, ਆਪਾਂ ਕਹਿੰਦੇ ਨਹੀਂ ਇਹਨੂੰ ਇਸ ਵਾਰ ਨਿਕਾਲ ਦੇਣਾ, ਨਵੀਂ ਚੀਜ਼ ਲੈ ਕੇ ਆਉਣੀ, ਆ ਗੰਦਗੀ ਨੂੰ ਬਾਹਰ ਕੱਢ ਦੇਣਾ, ਇੱਕ ਵਾਰ ਐ ਸਫਾਈ ਕਰਨੀ ਹੈ। ਤੇ ਬਿਲਕੁਲ ਜੇ ਆਪਾਂ ਵੇਖੋ ਘਰ ਦੇ ਅੰਦਰੋਂ ਜਿਹੜੀਆਂ ਚੀਜ਼ਾਂ ਸਾਨੂੰ ਜਿਹਦੇ ਤੋਂ ਅਸੀਂ ਦੁਖੀ ਹੁੰਦੇ ਆ ਬਾਰ-ਬਾਰ ਬਾਰ-ਬਾਰ, ਅਸੀਂ ਕਹਿੰਦੇ ਇਹ ਚੀਜ਼ ਨਹੀਂ ਰੱਖਣੀ ਹੁਣ, ਇਹਨੂੰ ਵੇਚੋ ਕਬਾੜ ਦੇ ਵਿੱਚ, ਵੇਚੋ ਇਹਨੂੰ ਪਰੇ ਕਰੋ।
ਤੇ ਜੇ ਮਨੁੱਖ ਵੇਖੋ ਆਪਣੇ ਦੁਨਿਆਵੀ ਘਰ ਦੇ ਅੰਦਰੋਂ ਵੇਖੋ ਇਹ ਚੀਜ਼ਾਂ ਅਸੀਂ ਬਾਹਰ ਕੱਢ ਦਿੰਦੇ ਹਾਂ, ਜਿਹਦੇ ਤੋਂ ਅਸੀਂ ਦੁਖੀ ਹੁੰਦੇ ਹਾਂ ਬਾਰ-ਬਾਰ, ਜਾਂ ਆਪਾਂ ਗੰਦਗੀ ਨੂੰ ਬਾਹਰ ਕੱਢ ਦਿੰਦੇ ਹਾਂ, ਤੇ ਜਿੱਦਣ ਅਸੀਂ ਆਪਣੇ ਇਸ ਹਿਰਦੇ ਰੂਪੀ ਘਰ ਦੇ ਅੰਦਰੋਂ ਵੀ ਕਿਹਾ ਨਾ ਜੀ ਮੈਂ ਆਪਣੇ ਅੰਦਰੋਂ ਜਿਹੜੀਆਂ ਨੇ ਆ ਜਿਹੜੇ ਔਗਣ ਨੇ, ਵਿਕਾਰ ਨੇ, ਜਿਹੜੇ ਮੈਨੂੰ ਬਾਰ-ਬਾਰ ਦੁਖੀ ਕਰਦੇ ਨੇ, ਜਿਨ੍ਹਾਂ ਨੇ ਅੰਦਰ ਗੰਦਗੀ ਪਾਈ ਹੈ। ਵੇਖੋ ਬਾਹਰ ਆਪਾਂ ਹੁਕਮਨਾਮਾ ਸਾਹਿਬ ਪੜ੍ਹ ਕੇ ਆਏ ਨਾ ਜਿਹੜੇ ਅੰਮ੍ਰਿਤ ਵੇਲੇ ਦਾ, ਗੁਰ ਪੂਰੇ ਮੇਰੀ ਰੱਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਹਿੰਦੇ ਵੇਖੋ ਪੂਰੇ ਗੁਰੂ ਨੇ ਮੇਰੀ ਇੱਜ਼ਤ ਰੱਖ ਲਈ, ਨਹੀਂ ਤਾਂ ਵਿਸ਼ੇ ਵਿਕਾਰਾਂ ਔਗਣਾਂ ਦੇ ਵਿੱਚ ਪੈ ਕੇ ਤੇ ਵੇਖੋ ਜੀਵਨ ਕੈਸਾ ਬਣਿਆ ਪਿਆ ਸੀ। ਅੰਦਰ ਦੀ ਮੈਲ ਨਿਕਲ ਗਈ ਹੈ, ਗੁਰੂ ਨੇ ਕੱਢੀ ਅੰਦਰ ਦੀ ਮੈਲ। ਤੇ ਬਿਲਕੁਲ ਅਸੀਂ ਜਿਸ ਤਰ੍ਹਾਂ ਘਰਾਂ ਦੇ ਅੰਦਰੋਂ ਇਹ ਯਤਨ ਕਰਦੇ ਹਾਂ, ਯਤਨ ਇਹ ਵੀ ਆਪਾਂ ਸਰੀਰ ਰੂਪੀ ਘਰ ਦੇ ਅੰਦਰੋਂ ਕਰਦੇ ਰਹਿਣਾ ਹੈ ਵੀ ਇੱਥੋਂ ਆਪਾਂ ਗੰਦਗੀ ਨੂੰ ਬਾਹਰ ਕੱਢੀਏ। ਸਾਰੇ ਵੇਖੋ ਜਗਦੇ ਦੀਵੇ ਨੇ ਜੀ, ਕਿਉਂਕਿ ਸਾਰਿਆਂ ਦੇ ਅੰਦਰ ਹੀ ਪਰਮਾਤਮਾ ਦੀ ਜੋਤ ਲਟ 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 ਕਰਦੀ ਪਈ ਹੈ। ਸਾਡੇ ਸਾਰਿਆਂ ਦੇ ਅੰਦਰ ਵੇਖੋ ਜਿੰਨੇ ਵੀ ਆਪਾਂ ਜੀਵਤ ਹੈ, ਸਾਰਿਆਂ ਦੇ ਅੰਦਰ ਪਰਮਾਤਮਾ ਦੀ ਜੋਤ ਲਟ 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 ਕਰਦੀ ਪਈ ਹੈ। ਜਿਸ ਤਰ੍ਹਾਂ ਇੱਕ ਦੀਵਾ ਹੋਵੇ ਨਾ, ਇੱਕ ਦੀਵੇ ਦੇ ਥੱਲੇ ਹਨੇਰਾ ਰਹਿੰਦਾ ਹੈ, ਪਰ ਕਿਤੇ ਦੋਵੇਂ ਦੋ ਦੀਵੇ ਜਗ ਜਾਵਣ, ਉਹ ਚਾਨਣ ਵੀ ਵੱਧ ਦਿੰਦੇ ਨੇ ਤੇ ਦੋਵੇਂ ਇੱਕ ਦੂਸਰੇ ਦੇ ਥੱਲੇ ਦਾ ਹਨੇਰਾ ਵੀ ਦੂਰ ਕਰ ਦਿੰਦੇ ਨੇ। ਤੇ ਬਿਲਕੁਲ ਦਾਤਾ ਜੀ ਸਾਨੂੰ ਬਾਣੀ ਅੰਦਰ ਕਹਿੰਦੇ ਕਹਿੰਦੇ ਭਲਿਓ ਤੁਸੀਂ ਜਗਦੇ ਦੀਵੇ ਬਣਿਓ, ਤੁਸੀਂ ਜਗਦੇ ਦੀਵੇ ਬਣਿਓ, ਬੁਝੇ ਹੋਏ ਦੀਵੇ ਨਾ ਬਣਿਓ, ਕਿਉਂਕਿ ਜਗਦੇ ਹੋਏ ਦੀਵੇ ਪਤਾ ਨਹੀਂ ਕਿੰਨਿਆਂ ਦੇ ਜੀਵਨ ਨੂੰ ਹੋਰ ਰੁਸ਼ਨਾ ਸਕਦੇ ਨੇ, ਕਿੰਨਿਆਂ ਨੂੰ ਚਾਨਣਾ ਦੇ ਸਕਦੇ ਨੇ, ਪਰ ਬੁਝਿਆ ਹੋਇਆ ਦੀਵਾ ਨਹੀਂ ਕਿਸੇ ਨੂੰ ਦੇਖੋ ਚਾਨਣਾ ਦੇ ਸਕਦਾ, ਕਿਉਂਕਿ ਆਪ ਬੁਝਿਆ ਹੋਇਆ। ਤੇ ਪਾਵਨ ਬਾਣੀ ਵਿੱਚ ਇਸੇ ਤਰ੍ਹਾਂ ਦਾਤਾ ਜੀ ਸਾਨੂੰ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਭਲਿਓ ਜਗਦਿਆਂ ਹੋਇਆਂ ਦੀ ਨਿਸ਼ਾਨੀ ਪਤਾ ਕੀ ਹੈ? ਉਹ ਸੁਣਦੇ ਵੀ ਨੇ ਤੇ ਕਹਿੰਦੇ ਵੀ ਨੇ। ਆਮ ਕਈ ਸਾਡੇ ਵਰਗੇ ਵੇਖੋ ਸੁਣਾਉਣਾ ਚਾਹੁੰਦੇ ਨੇ, ਉਹ ਸੁਣਨਾ ਨਹੀਂ ਚਾਹੁੰਦੇ, ਉਹ ਸੁਣ ਨਹੀਂ ਸਕਦੇ। ਇੱਥੋਂ ਤੱਕ ਬਚਨ ਆਉਂਦੇ ਨੇ ਵੀ ਜਾਗੇ ਹੋਏ ਦੀ ਨਿਸ਼ਾਨੀ ਕੀ ਹੈ? ਮਨ ਇੱਕੋ ਸੱਚਾ ਹੁਕਮ ਪਛਾਣੀ, ਜਿਹਨੇ ਹੁਕਮ ਨੂੰ ਪਛਾਣ ਲਿਆ ਉਹ ਜਾਗੇ ਹੋਏ ਦੀ ਨਿਸ਼ਾਨੀ ਹੈ। ਤੇ ਬਾਣੀ ਵਿੱਚ ਬਚਨ ਆਉਂਦੇ, ਵੇਖੋ ਆਪਾਂ ਤੇ ਜਪਜੀ ਸਾਹਿਬ ਵਿੱਚ ਬਚਨ ਪੜ੍ਹਦੇ ਹਾਂ ਨਾ, ਪਹਿਲਾਂ ਚਾਰ ਪੌੜੀਆਂ ਸੁਣੇ ਦੀਆਂ ਹੁੰਦੀਆਂ ਨੇ ਤੇ ਸੁਣਨਾ ਹੈ ਪਹਿਲਾਂ, ਕਿਉਂਕਿ ਸੁਣਨਾ ਹੀ ਤੇ ਬੜਾ ਔਖਾ। ਮਨੁੱਖ ਸੁਣਾਉਣਾ ਚਾਹੁੰਦਾ ਹੈ ਪਰ ਸੁਣਨਾ ਨਹੀਂ ਚਾਹੁੰਦਾ। ਸੁਣੇ ਦੀਆਂ ਚਾਰ ਪੌੜੀਆਂ ਆਉਂਦੀਆਂ ਨੇ, ਫਿਰ ਅੱਗੇ ਆ ਜਾਂਦੀਆਂ ਨੇ ਮੰਨੇ, ਮੰਨੇ ਦੀਆਂ ਵੀ ਫਿਰ ਅਗਾਂਹ ਚਾਰ ਪੌੜੀਆਂ ਆਉਂਦੀਆਂ ਨੇ ਵੀ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ। ਤੇ ਫਿਰ ਇਹੋ ਜਿਹੇ ਬਚਨ ਵੀ ਆ ਗਏ ਵੀ ਮੰਨੇ ਕੀ ਗਤ ਕਹੀ ਨਾ ਜਾਏ। ਫਿਰ ਇਹੋ ਜਿਹੇ ਬਚਨ ਵੀ ਆ ਗਏ, ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਉਹਨਾਂ ਨੇ ਆਪਣੀ ਸੁਰਤ ਨੂੰ ਵੀ ਘੜਿਆ, ਉਹਨਾਂ ਨੇ ਆਪਣੇ ਮਨ ਨੂੰ ਵੀ ਘੜ ਲਿਆ, ਕਿਉਂਕਿ ਆਪਾਂ ਜਗਦੇ ਹੋਏ ਦੀਵੇ ਬਣਨਾ ਹੈ। ਜਿਹੜੇ ਜਗਦੇ ਹੋਏ ਦੀਵੇ ਨੇ ਉਹ ਵੇਖੋ ਆਪਣੀ ਸੁਰਤ ਨੂੰ ਘੜਦੇ ਨੇ, ਆਪਣੇ ਮਨ ਨੂੰ ਵੀ ਘੜਦੇ ਨੇ, ਉਹ ਬੁੱਧ ਨੂੰ ਵੀ ਘੜਦੇ ਨੇ ਵੀ ਨਹੀਂ ਮੈਂ ਘੜਨਾ ਆ। ਸੰਤ ਮਿਲੇ ਕਿਛ ਸੁਣੀਏ ਕਹੀਏ, ਕਹਿੰਦੇ ਜੇਕਰ ਕੋਈ ਗੁਰਮੁਖ ਜਨ ਮਿਲਦੇ ਨੇ ਕੁਝ ਸੁਣੀਏ ਵੀ ਤੇ ਕੁਝ ਕਹੀਏ ਵੀ, ਕੁਝ ਉਹਨਾਂ ਨੂੰ ਸੁਣੀਏ ਵੀ ਉਹਨਾਂ ਦੀਆਂ ਬਾਤਾਂ, ਕੁਝ ਜੇ ਆਪਣੇ ਅੰਦਰ ਕੋਈ ਸਵਾਲ ਨੇ ਉਹਨਾਂ ਨਾਲ ਕਰੀਏ ਵੀ, ਕਿਉਂਕਿ ਸਾਰਿਆਂ ਦੇ ਕੋਲ ਹੀ ਪਰਮਾਤਮਾ ਨੇ ਸਭ ਨੂੰ ਗੁਣ ਦਿੱਤੇ ਨੇ ਜੀ, ਸਭ ਨੂੰ ਗੁਣ ਦਿੱਤੇ ਨੇ। ਜਦੋਂ ਕਿਸੇ ਨਾਲ ਵੇਖੋ, ਹਰ ਕੋਈ ਵੇਖੋ ਕਿਸੇ ਨਾ ਕਿਸੇ ਕੈਟਾਗਰੀ ਦੇ ਵਿੱਚ ਹਰ ਪਾਸੇ ਵੇਖੋ ਕੋਈ ਨਾ ਕੋਈ ਉਹਨੂੰ ਬੜਾ ਤਜਰਬਾ ਹੈ ਜੀ। ਤਦੇ ਬਾਣੀ ਦੇ ਅੰਦਰ ਬਚਨ ਆਉਂਦੇ ਨੇ ਨਾ ਵੀ ਜਿੱਥੋਂ ਗੁਣ ਮਿਲਦੇ ਨੇ ਉਹ ਗੁਣ ਲੈ ਲਵੋ, ਇਹ ਨਾ ਕਹੋ ਵੀ ਨਹੀਂ ਮੈਨੂੰ ਬਹੁਤ ਪਤਾ ਹੈ, ਜਿਹਦੇ ਕੋਲੋਂ ਗੁਣ ਮਿਲਦੇ ਨੇ ਲੈ ਲਈਏ। ਆਮ ਖਾਸ ਕਰਕੇ ਜਦੋਂ ਸਾਡੀ ਉਮਰ ਦੇ ਹੋ ਜਾਂਦੇ ਆ ਨਾ, ਅਸੀਂ ਕੋਈ ਪੰਜਾਹ ਤੋਂ ਉੱਪਰ, ਅਸੀਂ ਸੁਣਾਉਣਾ ਚਾਹੁੰਦੇ ਹਾਂ, ਸੁਣਨਾ ਨਹੀਂ ਚਾਹੁੰਦੇ। ਅਸੀਂ ਮਨਾਉਣਾ ਚਾਹੁੰਦੇ ਹਾਂ, ਅਸੀਂ ਮੰਨਣਾ ਨਹੀਂ ਚਾਹੁੰਦੇ। ਸ਼ੇਖ ਸਾਦੀ ਦੀ ਇੱਕ ਬੜੀ ਸੁੰਦਰ ਵਾਰਤਾ ਆਉਂਦੀ ਹੈ। ਉਹਨਾਂ ਨੇ ਦੋ ਕਿਤਾਬਾਂ ਲਿਖੀਆਂ ਸੀ ਉਰਦੂ ਦੇ ਵਿੱਚ, ਗੁਲਸਿਤਾਂ ਤੇ ਬੋਸਤਾਂ। ਗਿਆਨੀ ਸੰਤ ਸਿੰਘ ਮਸਕੀਨ ਜੀ ਬਹੁਤ ਜ਼ਿਕਰ ਕਰਦੇ ਸੀ, ਹੁਣ ਪੰਜਾਬੀ ਦੇ ਵਿੱਚ ਉਹ ਕਿਤਾਬਾਂ ਛਪ ਗਈਆਂ ਨੇ, ਉਹਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰ ਦਿੱਤਾ ਗਿਆ, ਗੁਲਸਿਤਾਂ ਬੋਸਤਾਂ, ਉਹ ਇਕੱਠੀ ਕਿਤਾਬ ਛਾਪ ਦਿੱਤੀ ਹੈ ਜੀ। ਉਹਦੇ ਵਿੱਚ ਬੜੀਆਂ ਐਸੀਆਂ ਡੂੰਘੀਆਂ ਰਹੱਸਮਈ ਗੱਲਾਂ ਲਿਖੀਆਂ ਨੇ। ਕਹਿੰਦੇ ਇੱਕ ਆਮ ਆਪਾਂ ਜਿਸ ਤਰ੍ਹਾਂ ਬੱਚਿਆਂ ਦੀਆਂ ਗੱਲਾਂ ਨੂੰ ਇਗਨੋਰ ਕਰਦੇ ਨੇ ਵੀ ਆਪਾਂ ਕਿਸੇ ਵੇਲੇ ਕੋਈ ਡੂੰਘੀ ਵਿਚਾਰ ਵਿੱਚ ਬੈਠੇ ਹੋਏ ਹੋਈਏ ਨਾ, ਬੱਚਾ ਬਾਰ-ਬਾਰ ਆਇਆ ਕੇ ਕਵੇ ਨਾ ਵੀ ਮੈਨੂੰ ਦੱਸੋ, ਆਪਾਂ ਕਹਿੰਦੇ ਜਾ ਬੱਚੇ ਤੂੰ ਖੇਡ, ਜਾਂ ਬੱਚੇ ਤੂੰ ਖੇਡ, ਤੂੰ ਆਪਣਾ ਕੰਮ ਕਰ। ਪਰ ਬੱਚਾ ਵੇਖੋ ਕਈ ਵਾਰ ਇਹੋ ਜਿਹੀ ਗੱਲ ਕਰ ਜਾਂਦਾ ਆ ਵੀ ਆਪ ਆਖੀਦਾ ਵੀ ਅਸੀਂ ਤੇ ਆਹ ਗੱਲ ਸੋਚੀ ਵੀ ਨਹੀਂ ਸੀ। ਤੇ ਸ਼ੇਖ ਸਾਦੀ ਉੱਥੇ ਜ਼ਿਕਰ ਕਰਦੇ ਨੇ, ਕਹਿੰਦੇ ਇੱਕ ਬੱਚਾ ਮੈਂ ਸਮੁੰਦਰ ਦੇ ਕੰਢੇ ਤੇ ਬੈਠਿਆ ਹੋਇਆ ਦੇਖਿਆ, ਕਹਿੰਦੇ ਉਹਦੇ ਕੋਲ ਇੱਕ ਕੁੱਜਾ ਸੀ, ਉਹ ਬਾਰ-ਬਾਰ ਬਾਰ-ਬਾਰ ਕੁੱਜੇ ਦੇ ਵਿੱਚ ਸਮੁੰਦਰ ਦੇ ਪਾਣੀ ਨੂੰ ਪਾਈ ਜਾਵੇ ਤੇ ਫਿਰ ਡੋਲਦਾ ਕਰੇ। ਸ਼ੇਖ ਸਾਦੀ ਕਹਿੰਦੇ ਮੈਂ ਦੇਖਦਾ ਪਿਆ ਬੱਚਾ ਕਰਦਾ ਕੀ ਪਿਆ ਆ, ਕਹਿੰਦੇ ਬਾਰ-ਬਾਰ ਬਾਰ-ਬਾਰ ਕੁੱਜੇ ਦੇ ਵਿੱਚ ਪਾਣੀ ਪਾਵੇ ਸਮੁੰਦਰ ਦਾ, ਫਿਰ ਡੋਲੀ ਜਾਵੇ। ਸ਼ੇਖ ਸਾਦੀ ਹਾਰ ਕੇ ਕਹਿੰਦੇ ਮੈਂ ਆ ਕੇ ਉਹਦੇ ਕੋਲ ਕਿਹਾ, ਮੈਂ ਕਿਹਾ ਬੱਚੇ ਕੀ ਕਰਦਾ ਪਿਆ?
ਕਹਿੰਦਾ ਜੀ ਮੈਂ ਇਸ ਸਮੁੰਦਰ ਨੂੰ ਕੁੱਜੇ ਦੇ ਵਿੱਚ ਪਾਉਣਾ ਹੈ, ਮੈਂ ਇਸ ਸਮੁੰਦਰ ਨੂੰ ਕੁੱਜੇ ਦੇ ਵਿੱਚ ਪਾਉਣਾ ਹੈ, ਇਹ ਪੈਂਦਾ ਨਹੀਂ, ਮੈਂ ਪਾਉਣਾ ਇਹਦੇ ਵਿੱਚ ਹੀ ਹੈ, ਸਮੁੰਦਰ ਦੇ ਵਿੱਚ, ਇਹਦੇ ਕੁੱਜੇ ਦੇ ਵਿੱਚ। ਤੇ ਸ਼ੇਖ ਸਾਦੀ ਨੇ ਕਹਿੰਦੇ ਮੈਂ ਤੇ ਸੁਭਾਵਕ ਹੀ ਉਹਨੂੰ ਕਹਿ ਦਿੱਤਾ, ਕਹਿੰਦੇ ਮੈਂ ਕਿਹਾ ਬੱਚਿਆ ਸਮੁੰਦਰ ਬਹੁਤ ਵੱਡਾ ਹੈ, ਕੁੱਜਾ ਤੇਰਾ ਬਹੁਤ ਛੋਟਾ ਹੈ, ਇਹਦੇ ਵਿੱਚ ਸਮੁੰਦਰ ਨੇ ਪੈਣਾ ਨਹੀਂ। ਕਹਿੰਦੇ ਅੱਗੋਂ ਬੱਚੇ ਨੇ ਪਤਾ ਕੀ ਕੀਤਾ? ਕਹਿੰਦੇ ਬੱਚੇ ਨੇ ਕੁੱਜੇ ਨੂੰ ਪਕੜਿਆ ਤੇ ਵਗਾ ਕੇ ਸਮੁੰਦਰ ਦੇ ਵਿੱਚ ਮਾਰਿਆ। ਕਹਿੰਦੇ ਜੇ ਸਮੁੰਦਰ ਕੁੱਜੇ ਦੇ ਵਿੱਚ ਨਹੀਂ ਪੈ ਸਕਦਾ, ਆ ਕੁੱਜਾ ਤੇ ਸਮੁੰਦਰ ਦੇ ਵਿੱਚ ਸਮਾ ਹੀ ਸਕਦਾ ਹੈ ਨਾ। ਭਾਵ ਅਸੀਂ ਚਾਹੁੰਦੇ ਪਰਮਾਤਮਾ ਸਾਡੀ ਨਿੱਕੀ ਜਿਹੀ ਬੁੱਧ ਦੇ ਵਿੱਚ ਕੈਦ ਹੋ ਜਾਵੇ, ਉਹ ਹੋ ਨਹੀਂ ਸਕਦਾ। ਜਿਹੜਾ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ, ਅਸੀਂ ਚਾਹੁੰਦੇ ਹਾਂ ਸਾਰਾ ਮੇਰੀ ਬੁੱਧ ਦੇ ਵਿੱਚ ਕੈਦ ਹੋ ਜਾਵੇ, ਅਸੀਂ ਉਹਦੇ ਵਿੱਚ ਸਮਾਉਣਾ ਆ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਆਪਾਂ ਤਾਂ ਬਾਣੀ ਦੇ ਬਚਨ ਵੀ ਪੜ੍ਹਦੇ ਹਾਂ, ਅਸੀਂ ਤਾਂ ਉਹਦੀਆਂ ਸਿਫਤਾਂ ਗਾਉਂਦਿਆਂ ਗਾਉਂਦਿਆਂ ਉਹਦੇ ਵਿੱਚ ਸਮਾਉਣਾ ਆ, ਉਹਦਾ ਅੰਤ ਤੇ ਪਾੜ ਹੀ ਨਾ ਸਕਦੇ ਅਸੀਂ। ਰੋਜ਼ਾਨਾ ਬਚਨ ਵੀ ਪੜ੍ਹਦੇ ਹਾਂ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ ਦੇਣ ਨਾ ਅੰਤ, ਅੰਤ ਨਾ ਜਾਪੇ ਕਿਆ ਮਨ ਮੰਤ। ਕਹਿੰਦੇ ਇਹ ਵੀ ਨਹੀਂ ਪਤਾ ਉਹਦੇ ਮਨ ਵਿੱਚ ਚੱਲਦਾ ਕੀ ਪਿਆ, ਅਜੇ ਕੀ ਹੋਣਾ ਜਾਂ ਕੀ ਹੋਵੇਗਾ, ਕਹਿੰਦੇ ਇਹ ਵੀ ਕੋਈ ਦੱਸ ਨਹੀਂ ਸਕਦਾ। ਅੰਤ ਨਾ ਜਾਪੇ ਕਿਆ ਮਨ ਮੰਤ। ਇਸ ਕਰਕੇ ਕਹਿੰਦੇ ਉਹਦੇ ਵਿੱਚ ਸਮਾ, ਕਹਿੰਦੇ ਹੈ ਸ਼ੇਖ ਸਾਦੀ ਕਹਿੰਦੇ ਮੈਂ ਉਸ ਬੱਚੇ ਵੱਲ ਹੈਰਾਨੀ ਦੇ ਨਾਲ ਦੇਖਦਾ ਰਿਹਾ। ਕਹਿੰਦੇ ਸਾਡੇ ਲੋਕ ਵੀ ਤੇ ਇਹੋ ਹੀ, ਅਸੀਂ ਧਾਰਮਿਕ ਲੋਕ ਵੀ ਤੇ ਇਹੋ ਹੀ ਚਾਹੁੰਦੇ ਨਾ ਸਾਡੇ ਨਿੱਕੀ ਜਿਹੀ ਬੁੱਧ ਦੇ ਵਿੱਚੋਂ ਪਰਮਾਤਮਾ ਕੈਦ ਹੋ ਜਾਵੇ। ਕਹਿੰਦੇ ਸਮਾਉਣਾ ਸੀ ਅਸੀਂ ਉਹਦੇ ਵਿੱਚ। ਕਹਿੰਦੇ ਮੈਨੂੰ ਨਿੱਕੇ ਜਿਹੇ ਬੱਚੇ ਨੇ ਬੜੀ ਡੂੰਘੀ ਰਮਜ ਵਾਲੀ ਉਹ ਗੱਲ ਕਹਿੰਦੇ ਇੱਕ ਸਕਿੰਟ ਦੇ ਵਿੱਚ ਕਹਿੰਦੇ ਸਮਝਾ ਕੇ ਚਲਾ ਗਿਆ। ਕਹਿੰਦੇ ਵਾਕਿਆ ਅਸੀਂ ਉਹਦੇ ਵਿੱਚ ਸਮਾਉਣਾ ਆ, ਪਰਮਾਤਮਾ ਸਮੁੰਦਰ ਹੈ। ਆਪਾਂ ਬੱਚੇ ਨੂੰ ਪੜ੍ਹਦੇ ਨਾ, ਤੂੰ ਦਰਿਆ ਉਹ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਪਰਮਾਤਮਾ ਤੇ ਬਹੁਤ ਵੱਡਾ ਹੈ, ਦਾਨਾ ਬੀਨਾ ਦਾ ਭਾਵ ਹੁੰਦਾ ਬਹੁਤ ਸਿਆਣਾ ਹੈ ਉਹ ਪਰਮਾਤਮਾ, ਜਿਹੜਾ ਐਡੀ ਕਾਇਨਾਤ ਨੂੰ ਚਲਾਉਣ ਵਾਲਾ ਆ, ਉਹ ਕੋਈ ਅਣਜਾਣ ਥੋੜਾ ਹੈ, ਤੇ ਬਹੁਤ ਸੁਜਾਨ ਹੈ ਪਰਮਾਤਮਾ। ਇੰਨੇ ਜੀਵ ਜੰਤੂਆਂ ਦੀ ਪ੍ਰਤਪਾਲਣਾ ਕਰਨ ਵਾਲਾ ਉਹ ਕੋਈ ਅਣਜਾਣ ਥੋੜਾ ਹੈ, ਉਹ ਤੇ ਬਹੁਤ ਸੁਜਾਨ ਹੈ। ਜਿਹਨੇ ਦਿਨ ਰਾਤੀ ਜਿਨ ਬਣਾਈਆਂ, ਜਿਹਨੇ ਦਿਨ ਰਾਤ ਦੀ ਖੇਡ ਰਚੀ ਹੈ। ਦੇਖੋ ਇੱਥੇ ਹੁਣ ਰਾਤ ਪੈ ਗਈ, ਕੈਨੇਡਾ ਵਰਗੇ ਮੁਲਕਾਂ ਦੇ ਅੰਦਰ ਦੇਖੋ ਸਵੇਰ ਚੜ੍ਹ ਗਈ ਹੈ। ਇਹ ਸਭ ਕੁਝ ਵੇਖੋ, ਕਰਨ ਵਾਲਾ ਤੇ ਉਹੀ ਹੈ ਨਾ। ਤੇ ਦਾਤਾ ਜੀ ਦ੍ਰਿੜ ਕਰਾਉਂਦੇ ਪਏ ਨੇ, ਕਹਿੰਦੇ ਭਲਿਓ ਮਨਮੁਖ ਮਨੁੱਖ ਦੀ ਇਹ ਨਿਸ਼ਾਨੀ ਹੈ, ਬੁਰਾ ਕੰਮ ਉਹਨੂੰ ਕਹੀਏ ਤੇ ਬੁਰਾ ਕੰਮ ਉਹ ਕਰਦਾ ਬੜੀ ਜਲਦੀ ਹੈ।
ਤੇ ਉਹਨੂੰ ਕਹਿ ਦਈਏ ਕੋਈ ਨਾਮ ਜਪ ਲੈ, ਕੋਈ ਚੰਗਾ ਕਰਮ ਕਰ, ਕਹਿੰਦੇ ਉਸ ਵੇਲੇ ਐ ਆਲਸੀ ਬਣ ਜਾਂਦਾ। ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ, ਅਵਸਰ ਆਪਣਾ ਬੁੱਝੇ ਨਾ ਇਆਨਾ। ਕਹਿੰਦੇ ਅਣਜਾਣ ਹੈ, ਆਪਣੇ ਅਵਸਰ ਬਾਰੇ ਇਸ ਨੂੰ ਪਤਾ ਹੀ ਨਹੀਂ, ਅਣਜਾਣ ਹੈ। ਪਰ ਖਿਮਾ ਕਰੋ, ਸਾਡੇ ਵਿੱਚੋਂ ਆਪਣੇ ਆਪ ਨੂੰ ਜਿਹੜਾ ਤੇ ਮੰਨਦਾ ਹੈ ਜੀ ਅਸੀਂ ਮੈਂ ਅਣਜਾਣ ਹੈ, ਉਹ ਤੇ ਗੁਰੂ ਦੇ ਕੋਲੋਂ ਬੜਾ ਕੁਝ ਲੈ ਕੇ ਚਲੇ ਜਾਵੇਗਾ ਜੀ। ਆਪਾਂ ਵੇਖੋ ਸੁਖਮਨੀ ਸਾਹਿਬ ਦੇ ਵਿੱਚ ਵੀ ਬਚਨ ਪੜ੍ਹਦੇ ਨਾ ਜੀ, ਗੁਰ ਕੀ ਮੱਤ ਤੂੰ ਲੈ ਇਆਨੇ, ਤੂੰ ਅਣਜਾਣ ਹੈ, ਗੁਰੂ ਦੀ ਮੱਤ ਲੈ ਲਾ। ਅਸੀਂ ਵੇਖੋ ਕਿਸੇ ਲਈ ਇੱਕ ਬੱਚੇ ਨੂੰ ਕਹਿ ਦੇਣਾ ਨਾ, ਨਹੀਂ ਬੱਚੇ ਸਾਨੂੰ ਤੇਰੇ ਨਾਲੋਂ ਜ਼ਿਆਦਾ ਪਤਾ ਹੈ, ਅਸੀਂ ਉਮਰ ਹੰਢਾਈ ਏ, ਜਾਂ ਉਹਦੇ ਕੋਲ ਜਾ, ਉਹਦੇ ਕੋਲ ਬਹੁਤ ਤਜਰਬਾ ਹੈ। ਤੇ ਬਿਲਕੁਲ ਦਾਤਾ ਜੀ ਜਿਸ ਜਿਸ ਗੁਰੂ ਪਿਤਾ ਜੀ ਦੇ ਪਾਸ ਆਪਾਂ ਆਉਂਦੇ ਹਾਂ, ਸਾਰੇ ਹੀ ਆਪਾਂ ਅਣਜਾਣੇ ਇੱਥੋਂ ਮੱਤ ਲੈਣ ਆਉਂਦੇ ਹਾਂ ਜੀ। ਮੱਤ ਸੁਮੱਤ ਤੇਰੇ ਬਸ ਸੁਆਮੀ। ਕਦੇ ਬੱਚੇ ਨੂੰ ਵੀ ਆਉਂਦੇ ਨੇ ਨਾ, ਸਾਬੁੱਧ ਦੀਜੇ, ਇੱਥੇ ਆ ਕੇ ਅਸੀਂ ਕਦੇ ਬੁੱਧ ਮੰਗੀ ਨਹੀਂ ਜੀ। ਸਾਨੂੰ ਤੇ ਪਾਤਸ਼ਾਹ ਇਹੋ ਜਿਹੇ ਵੀ ਇੱਥੇ ਆ ਕੇ ਆਹ ਪਦਾਰਥ ਮੰਗ ਲਓ, ਜੋ ਮੰਗੋਗੇ ਮਿਲ ਜਾਣਾ, ਮਿਲ ਜਾਣਾ ਹੈ ਜੀ, ਕੋਈ ਕੋਈ ਇਹਦੇ 'ਚ ਸ਼ੰਕਾ ਨਹੀਂ। ਹੁਣ ਵੇਖੋ ਨਾ, ਹਰ ਕੋਈ ਇੱਥੇ ਆਪਾਂ ਜਿੰਨੇ ਵੀ ਬੈਠੇ ਆ ਜੀ, ਸਾਡੀ ਸਭ ਦੀ ਮੰਗ ਵੱਖੋ ਵੱਖਰੀ ਹੋਵੇਗੀ। ਇਹੋ ਬਚਨ ਪੜ੍ਹ ਲਈਏ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਵੇਖੋ ਜੇਕਰ ਕੋਈ ਬੱਚਾ ਹੈ, ਬੱਚਾ ਆਪਣੇ ਪੱਧਰ ਦੇ ਉੱਤੇ ਮੰਗਦਾ ਪਿਆ ਵੀ ਮੈਂ ਜਿਹੜਾ ਇਸ ਵਾਰ ਕਲਾਸ 'ਚ ਟੌਪ ਕਰ ਜਾਵਾਂ, ਮਿਹਨਤ ਕਰਦਾ ਪਿਆ, ਉਹਨੇ ਜੋ ਮੰਗਿਆ ਮਿਲ ਜਾਣਾ ਹੈ। ਵੇਖੋ ਜੇਕਰ ਕੋਈ ਇੱਥੇ ਆ ਕੇ ਦੁਨਿਆਵੀ ਪਦਾਰਥ ਮੰਗਦਾ ਪਿਆ ਆ ਵੀ ਮਾਲਕ ਜੀ ਮੈਂ ਤੁਹਾਡੇ ਦਰ ਤੋਂ ਸਿਵਾਏ ਹੋਰ ਕਿਤੇ ਨਹੀਂ ਜੇ ਮੰਗਣਾ, ਮੈਂ ਤੁਹਾਡੇ ਦਰ ਤੋਂ ਹੀ ਮੰਗਣਾ ਹੈ, ਤੋ ਵੀ ਕਹੇਗਾ ਵਾਕਿਆ ਜੀ ਮੈਂ ਜੋ ਮੰਗਿਆ ਸੀ ਮੈਨੂੰ ਮਿਲ ਗਿਆ। ਇੱਥੇ ਆ ਕੇ ਕੋਈ ਵੇਖੋ ਗੁਰੂ ਦੇ ਨਾਲ ਜੁੜਨਾ ਚਾਹੁੰਦਾ ਆ ਤੇ ਉਹ ਵੀ ਇਹੋ ਹੀ ਕਹੇਗਾ ਨਾ ਜੀ ਮਾਲਕ ਜੀ ਤੁਹਾਡੇ ਦਰ ਦੇ ਬਚਨ ਨੇ ਜੀ, ਜੋ ਮੰਗੀ ਇੱਥੋਂ ਮਿਲਦਾ ਆ। ਤੇ ਜੇਕਰ ਕੋਈ ਨਾਮ ਦਾ ਰਸੀਆ ਬਣਨਾ ਚਾਹੁੰਦਾ ਹੈ, ਉਹ ਵੀ ਆ ਕੇ ਇਹੋ ਹੀ ਅਰਦਾਸ ਕਰੇਗਾ ਨਾ, ਮਾਲਕ ਜੀ ਮੈਨੂੰ ਗੁਰਮੁਖਾਂ ਦੀ ਸੰਗਤ ਦਿਓ ਜੀ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜਿਓ, ਜੋ ਤੁਹਾਨੂੰ ਚੰਗਾ ਲੱਗਦਾ ਜੀ ਉਸ ਤਰ੍ਹਾਂ ਹੀ ਮੈਂ ਤੁਹਾਡੀ ਰਜ਼ਾ ਦੇ ਵਿੱਚ ਰਾਜੀ ਰਵਾਂ। ਵੇਖੋ ਅਰਦਾਸ ਉਹ ਵੀ ਇਹੋ ਕਰਦਾ ਪਿਆ। ਹਰ ਕਿਸੇ ਦੀ ਅਰਦਾਸ ਆਪਣੇ ਆਪਣੇ ਪੱਧਰ ਤੇ, ਜਿੰਨਾ ਜਿੰਨਾ ਕੋਈ ਡੂੰਘਾ ਗਿਆ ਆ ਜਾਂ ਜਿੰਨਾ ਜਿੰਨਾ ਕੋਈ ਉੱਪਰ ਹੈ ਜੀ। ਇੱਥੇ ਤੇ ਆ ਕੇ ਬੁੱਧ ਦੀ ਅਰਦਾਸ ਵੀ ਹੈ, ਸਾਬੁੱਧ ਦੀਜੈ ਜਿਤ ਵਿਸਰੈ ਨਾਹੀ, ਕਿਉਂਕਿ ਮਨਮੁਖ ਮਨੁੱਖ ਨੂੰ ਪਰਮਾਤਮਾ ਵਿਸਰਦਾ ਹੈ, ਤੇ ਜਿਹੜਾ ਗੁਰਮੁਖ ਹੈ, ਜਿਹੜਾ ਉਦਮੀ ਹੈ, ਉਹ ਇੱਥੇ ਆ ਕੇ ਬੁੱਧ ਵੀ ਮੰਗ ਲੈਂਦਾ ਹੈ। ਸਾਬੁੱਧ ਦੀਜੇ ਜਿਤ ਵਿਸਰੇ ਨਾਹੀ, ਸਾਮਤ ਦੀਜੈ ਜਿਤ ਤੁਧ ਧਿਆਈ। ਮੈਨੂੰ ਇਹੋ ਜਿਹੀ ਮੱਤ ਦਿਓ ਵੀ ਮੈਂ ਤੁਹਾਨੂੰ ਧਿਆਉਂਦਾ ਰਵਾਂ, ਆ ਮੇਰੇ ਭੁੱਲੇ ਨਾ ਜੀ, ਮੇਰੇ ਚਿੱਤ ਵਿੱਚੋਂ ਵਿਸਰੇ ਹੀ ਨਾ।
ਜਿਸ ਤਰ੍ਹਾਂ ਵੇਖੋ ਅਸੀਂ ਕਹਿੰਦੇ ਹਾਂ ਮਨੁੱਖ ਦੀ ਯਾਦਾਸ਼ਤ ਬੜੀ ਹੈ ਜੀ। ਕਈ ਆਪਾਂ ਕਹਿੰਦੇ ਬਜ਼ੁਰਗ ਇੰਨੇ ਹੋ ਗਏ ਨੇ ਪਰ ਉਹਨਾਂ ਦੀ ਮੈਮਰੀ ਬੜੀ ਹੈ ਜੀ, ਯਾਦਾਸ਼ਤ ਬਹੁਤ ਹੈ, ਬਹੁਤ ਯਾਦਾਸ਼ਤ ਹੈ। ਇਸੇ ਤਰ੍ਹਾਂ ਹੀ ਬਾਣੀ ਦੇ ਅੰਦਰ ਵੀ ਆਉਂਦਾ, ਕਹਿੰਦੇ ਭਲਿਆ ਚੇਤਨਾ ਹੈ ਤੋ ਚੇਤ ਲੈ, ਕਹਿੰਦੇ ਵੇਖ ਅਜੇ ਵੀ ਉਹਨੂੰ ਯਾਦ ਕਰ ਲੈ, ਤੈਨੂੰ ਕੋ ਪ੍ਰਮਾਤਮਾ ਨੇ ਯਾਦ ਸ਼ਕਤੀ ਦਿੱਤੀ ਏ, ਤੈਨੂੰ ਪਰਮਾਤਮਾ ਨੇ ਅਜੇ ਵੀ ਉਹਨੂੰ ਯਾਦ ਕਰ, ਤੈਨੂੰ ਕਿਹੜਾ ਭੁੱਲਿਆ ਪਿਆ ਹੈ ਵੀ ਉਹਨੂੰ ਤੂੰ ਭੁੱਲਣਾ ਹੈ, ਅਜੇ ਵੀ ਯਾਦ ਕਰ। ਚੇਤਾ ਹੀ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਜਿਸ ਤਰ੍ਹਾਂ ਸਾਨੂੰ ਵੇਖੋ ਪਰਿਵਾਰਕ ਮੈਂਬਰਾਂ ਦਾ ਸਾਰਿਆਂ ਦਾ ਪਤਾ ਹੋਵੇ ਨਾ ਵੀ ਆਹ ਮੇਰਾ ਕਿਹੜਾ ਰਿਸ਼ਤਾ ਹੈ, ਵੇਖੋ ਸਾਨੂੰ ਕੋਈ ਭੁੱਲਿਆ ਹੋਇਆ ਥੋੜਾ ਹੈ। ਤੇ ਬਿਲਕੁਲ ਆਪਾਂ ਕਹਿੰਦੇ ਜੀ ਬਿਲਕੁਲ ਤੰਦਰੁਸਤ ਨੇ, ਠੀਕ ਨੇ, ਇਹਨਾਂ ਨੂੰ ਵੇਖੋ ਸਾਰਾ ਹੀ ਪਤਾ ਆ। ਤੇ ਇਸੇ ਤਰ੍ਹਾਂ ਬਾਣੀ ਦੇ ਅੰਦਰ ਵੀ ਆਉਂਦਾ ਹੈ, ਕਹਿੰਦੇ ਬਾਰ-ਬਾਰ ਭਲਿਆ ਤੈਨੂੰ ਤਦੇ ਕਿਹਾ ਜਾਂਦਾ ਵੀ ਜੇ ਤੈਨੂੰ ਯਾਦ ਹੈ ਤੇ ਉਸ ਪਰਮਾਤਮਾ ਨੂੰ ਯਾਦ ਕਰ, ਤੂੰ ਭੁੱਲਿਆ ਕਿਉਂ ਪਿਆ ਹੈ ਉਸ ਪਰਮਾਤਮਾ ਨੂੰ। ਜੇ ਅਸੀਂ ਵੇਖੋ ਆਪਣੇ ਬੱਚਿਆਂ ਦੇ ਪਾਸੋਂ ਕੁਝ ਉਹਨਾਂ ਨੂੰ ਕੋਈ ਵੇਖੋ ਪੜ੍ਹਾ ਲਿਖਾ ਕੇ ਕੋਈ ਬਿਜ਼ਨਸ ਖੋਲ ਕੇ ਦਈਏ ਜਾਂ ਕਿਤੇ ਵੇਖੋ ਵਿਦੇਸ਼ ਭੇਜੀਏ, ਤੇ ਵੇਖੋ ਅਸੀਂ ਪੁੱਛਣ ਦੇ ਹੱਕਦਾਰ ਹਾਂ ਵੀ ਬੱਚੇ ਤੂੰ ਕਿੱਥੇ ਇੰਨਾ ਪੈਸਾ ਲਗਾਇਆ ਸੀ, ਕੀ ਕੀਤਾ ਹੈ ਤੂੰ। ਤੇ ਬਾਣੀ ਵੀ ਬਾਰ-ਬਾਰ ਸਾਨੂੰ ਦ੍ਰਿੜ ਕਰਵਾਉਂਦੀ, ਕਹਿੰਦੇ ਭਲਿਆ ਉਦਮੀ ਬਣੇ ਆਲਸੀ ਬਣੇਗਾ ਤੇ ਤੇਰੇ ਕੋਲੋਂ ਪੁੱਛਿਆ ਜਾਣਾ ਹੀ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਕਹਿੰਦੇ ਭਲਿਆ ਤੂੰ ਇਤਨੇ ਕਰਦਾ ਰਿਹਾ ਵੀ ਰਾਤ ਜੀ ਸੌਂ ਕੇ ਗੁਜ਼ਾਰ ਲਈ, ਦਿਨੇ ਤੂੰ ਖਾ ਪੀ ਕੇ ਗੁਜ਼ਾਰ ਲਿਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਪਰ ਤੂੰ ਆਲਸੀ ਬਣਿਆ ਰਹਿਵਣ ਕਰਕੇ ਨਾ ਇੰਨਾ ਕੀਮਤੀ ਮਨੁੱਖਾ ਜਨਮ ਸੀ ਤੂੰ ਅਜਾਈਂ ਗਵਾ ਦਿੱਤਾ। ਫਰੀਦਾ ਚਾਰ ਗਵਾਇਆ ਹੰਡ ਕੈ, ਚਾਰ ਗਵਾਇਆ ਸਮ। ਕਹਿੰਦੇ ਚਾਰ ਪਹਿਰ ਤੂੰ ਵੇਖ ਜਿਹੜਾ ਆ, ਕਿਉਂਕਿ ਅੱਠ ਪਹਿਰ ਹੀ ਨੇ ਦਿਨ ਅਤੇ ਰਾਤ ਦਾ, ਅੱਠ ਪਹਿਰ ਦਾ ਸਮਾਂ ਹੁੰਦਾ ਹੈ, ਤਿੰਨ ਘੰਟੇ ਦਾ ਇੱਕ ਪਹਿਰ ਬਣਦਾ ਆ। ਤਿੰਨਾਂ ਨੂੰ ਅੱਠਾਂ ਨਾਲ ਆਪਾਂ ਗੁਣਾ ਕਰ ਲਈਏ, ਮਲਟੀਪਲਾਈ ਕਰ ਲਈਏ ਤੇ ਵੇਖੋ ਚੌਵੀ ਘੰਟੇ ਬਣ ਜਾਂਦੇ ਨੇ। ਤੇ ਬਾਬਾ ਫਰੀਦ ਜੀ ਕਹਿੰਦੇ ਨੇ ਫਰੀਦਾ ਚਾਰ ਗਵਾਇਆ ਹੰਡ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਇਓ ਹੋ ਕਿਹੜੇ ਕੰਮ। ਕਹਿੰਦੇ ਭਲਿਆ ਰੱਬ ਨੇ ਤੇਰੇ ਕੋਲੋਂ ਪੁੱਛਣਾ ਈ ਤੂੰ ਕਿਹੜੇ ਕੰਮ ਆਇਆ ਇਸ, ਤੂੰ ਕਰਦਾ ਕੀ ਪਿਆ ਇੱਥੇ। ਤੇ ਜਿਨ੍ਹਾਂ ਨੇ ਤੇ ਆਲਸ ਨੂੰ ਛੱਡ ਦਿੱਤਾ, ਜਿਨ੍ਹਾਂ ਨੇ ਤੇ ਆਲਸ ਨੂੰ ਛੱਡ ਦਿੱਤਾ ਤੇ ਉਦਮੀ ਬਣ ਗਏ, ਤੇ ਬਾਣੀ ਦੇ ਅੰਦਰ ਬਚਨ ਆਉਂਦਾ ਹੈ ਉਦਮ ਕਰਿੰਦਿਆਂ ਜੀਉ ਤੂੰ। ਕਹਿੰਦੇ ਭਲਿਆ ਵੇਖੀ ਤੂੰ ਹੁਣ ਤੂੰ ਉਦਮ ਵਾਲੇ ਪਾਸੇ ਤੁਰ ਪਿਆ ਨਾ, ਨਾਲ ਹੀ ਵੇਖੀਂ ਤੂੰ ਕਮਾਈ ਵੀ ਕਰੇਗਾ, ਤੇਰੇ ਪਰਿਵਾਰ ਦੇ ਵਿੱਚ ਸਾਰੀਆਂ ਸੁੱਖਾਂ ਦੀਆਂ ਦਾਤਾਂ ਆਵਣਗੀਆਂ, ਪਦਾਰਥ ਆਵਣਗੇ। ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ। ਤੇ ਨਾਲ ਅਗਲੀ ਗੱਲ ਕਹਿ ਦਿੱਤੀ, ਆ ਨਾ ਤੈਨੂੰ ਭੁੱਲੇ, ਧਿਆਇੰਦਿਆਂ ਤੂੰ ਪ੍ਰਭੂ ਮਿਲ। ਕਹਿੰਦੇ ਮਿਹਨਤ ਵੀ ਕਰਨੀ ਹੈ, ਕਿਰਤ ਵੀ ਕਰਨੀ ਹੈ, ਤੂੰ ਕਮਾ ਵੱਧ ਤੋਂ ਵੱਧ। ਬੋਪਾ ਰਾਏ ਜਿਹੜੇ ਨੇ ਵੇਖੋ, ਐਸ ਬੀ ਓਬਰਾਏ, ਸਭ ਤੋਂ ਅਮੀਰ ਗੁਰਸਿੱਖਾਂ ਦੇ ਵਿੱਚ ਉਹਨਾਂ ਦੀ ਗਿਣਤੀ ਹੈ ਜੀ। ਆਪਣੀ ਕਮਾਈ ਦਾ ਅਠਾਨਵੇਂ ਪਰਸੈਂਟ ਡੋਨੇਟ ਕਰਦੇ ਨੇ ਉਹ, ਅਠਾਨਵੇਂ ਪਰਸੈਂਟ। ਦੁਬਈ ਵਰਗੇ ਦੇਸ਼ ਦੇ ਵੇਖੋ, ਇੱਥੇ ਵੀ ਉਹਨਾਂ ਨੇ ਪਤਾ ਨਹੀਂ ਕਿੰਨੀਆਂ ਵੇਖੋ ਸੰਸਥਾਵਾਂ ਖੋਲੀਆਂ ਨੇ ਜੀ। ਉਹ ਕਹਿੰਦੇ ਜੀ ਅਸੀਂ ਤੇ ਸਭ ਕੁਝ ਵੇਖੋ ਡੋਨੇਟ ਕਰ ਦਿੱਤਾ ਹੈ ਜੀ। ਕਹਿੰਦੇ ਘਰ ਵਾਲੀ ਕਹਿੰਦੇ ਉਹ ਮੇਰੇ ਤੋਂ ਵੀ ਅੱਗੇ ਲੰਘੇ ਨੇ ਜੀ। ਉਹਨਾਂ ਦੀ ਸੋਚ ਵੀ ਐਸੀ।